ਤੁਸੀਂ ਦੇਖ ਰਹੇ ਹੋ ਕੋਰਸਪੋਂਡੈਂਟਸ ਵਰਲਡ। ਜੇਕਰ ਗੱਲ ਕਰੀਏ ਸ਼ਹਿਰ ਵਿੱਚ ਚੱਲ ਰਹੀਆਂ ਵੱਡੀ ਗਿਣਤੀ ਜਗਾੜੂ ਰੇਹੜੀਆਂ, ਜਿਨ੍ਹਾਂ ਨੂੰ ਬੰਦ ਕਰਨ ਦੇ ਲਈ ਜਿਹੜੇ ਛੋਟੇ ਹਾਥੀ ਨੇ, ਉਹਨਾਂ ਦੀ ਟਰੈਕਟਰ ਆਪਰੇਟਰ ਯੂਨੀਅਨ ਇੱਥੇ ਆਈ ਹੋਈ ਆ। ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮਿਲ ਕੇ ਮੰਗ ਪੱਤਰ ਦੇਣਗੇ। ਕੀ ਕੀ ਉਹਨਾਂ ਦੀਆਂ ਸਮੱਸਿਆਵਾਂ ਨੇ, ਗੱਲਬਾਤ ਕਰ ਲੈਂਦੇ ਹਾਂ ਤੇ ਜਾਣਦੇ ਹਾਂ। ਅ, ਸਾਡੇ ਨਾਲ ਪ੍ਰਧਾਨ ਜੀ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਹਾਂ ਪ੍ਰਧਾਨ ਜੀ, ਜਿਹੜੀ ਜੁਗਾੜੂ ਰੇਹੜੀਆਂ ਦੀ ਸਮੱਸਿਆ ਆ ਰਹੀ ਆ, ਕੀ
ਛੇ ਸੌ ਤੋਂ ਪਲੱਸ ਹੈ। ਤਕਰੀਬਨ ਸਾਰੇ ਹੀ ਵਿਹਲੇ ਬੈਠੇ ਹੈ। ਗੱਡੀਆਂ ਕੰਪਨੀ ਵਾਲੇ ਜਿਹੜੇ ਹੈਗੇ, ਬੈਂਕ ਵਾਲੇ ਚੱਕਣ ਨੂੰ ਫਿਰਦੇ ਹੈ, ਕਾਗਜ਼ ਟੁੱਟੇ ਹੋਏ ਹੈ ਜੀ। ਉਸ ਤੋਂ ਬਾਅਦ ਕਾ ਪੇਪਰ ਆਪਣੇ ਟੁੱਟ ਰਹੇ ਹੈ, ਟੈਕਸ ਨਹੀਂ ਭਰੇ ਜਾਂਦੇ ਜੀ। ਪਹਿਲਾਂ ਕੁਆਟਰ ਭਰਦੇ ਸੀ ਉੱਨੀ ਸੌ ਦੋ ਹਜ਼ਾਰ ਰੁਪਈਆ, ਹੁਣ ਅੱਠ ਹਜ਼ਾਰ ਰੁਪਏ ਸਰਕਾਰ ਮੰਗਦੀ ਵੀ ਭਰੋ ਸਾਲ ਦਾ।
ਅ, ਤੁਸੀਂ ਰਾਜਪੁਰੇ ਦੇ ਵਿੱਚ ਆਪਣੇ ਤੌਰ ਤੇ ਕਿਸ ਤਰ੍ਹਾਂ ਦੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਮਿਲੇ ਹੋ? ਨੀਨਾ ਮਿੱਤਲ ਜੀ ਨੂੰ ਮਿਲੇ ਹੋਵੋਗੇ, ਹੋਰ ਮਿਲੇ ਹੋਵੋਗੇ, ਉਹਨਾਂ ਦਾ ਕੀ ਕਹਿਣਾ ਜੀ?
ਦੇਖੋ ਜੀ, ਕਹਿਣਾ ਤਾਂ ਇਹ ਹੈ ਸਰਕਾਰਾਂ ਦਾ ਤਾਂ ਜੀ, ਅਸੀਂ ਕਹਿੰਦੇ ਜੀ ਸਾਨੂੰ ਭਗਵੰਤ ਮਾਨ ਇੱਕ ਵਾਰੀ ਸਾਨੂੰ ਛੂਟ ਦੇ ਦਿਓ, ਅਸੀਂ ਇੱਕ ਦਿਨ 'ਚ ਬੰਦ ਕਰਾ ਦਾਂਗੇ। ਤੇ ਗੱਲ ਇਹ ਹੈ ਜੀ, ਭਗਵੰਤ ਮਾਨ ਕੁਝ ਨਹੀਂ ਸੋਚ ਰਿਹਾ ਸਾਡੇ ਬਾਰੇ, ਸਾਡੀ ਟਰਾਂਸਪੋਰਟ ਬਾਰੇ। ਸਿਰਫ ਜਿੰਨੀ ਖੁੱਲ੍ਹ ਦਿੱਤੀ ਹੋਈ ਹੈ ਮੋਟਰਸਾਈਕਲ ਜਗਾੜੂ ਰੇਹੜੀ ਨੂੰ ਤੇ ਆਟੋ ਰਿਕਸ਼ਾ ਨੂੰ ਤੇ ਜੋ ਵੀ ਸਵਾਰੀ ਵਾਲਾ ਵਹੀਕਲ ਹੈ, ਉਹ ਲੋਡਿੰਗ ਕਰ ਰਿਹਾ ਜੀ। ਅਗਰ ਅਸੀਂ ਪ੍ਰਸ਼ਾਸਨ ਕੋਲ ਜਾਂਦੇ ਹਾਂ ਜੀ, ਕਹਿੰਦੇ ਜੀ, ਉਹ ਕਹਿੰਦੇ ਨੇ ਹਾਂ ਜੀ ਅਸੀਂ ਬੰਦ ਕਰ ਰਹੇ ਹਾਂ ਜੀ, ਚਲਾਨ ਕਰ ਰਹੇ ਹਾਂ। ਚਲਾਨ ਦਾ ਤਾਂ ਇਹਨਾਂ ਦਾ ਕੋਈ ਮਤਲਬ ਬਣਦਾ ਨਹੀਂ ਹੈ ਜੀ। ਇਹਨਾਂ ਨੂੰ ਸਿਰਫ ਬੌਂਡ ਕੀਤਾ ਜਾਵੇ ਕਿਉਂਕਿ ਅਨਲੀਗਲ ਹੈ। ਅਨਲੀਗਲ ਵਾਹੀਕਲ ਕੋਈ ਵੀ ਹੈ ਜੀ, ਉਹਨੂੰ ਬੰਦ ਕਰਨ ਦਾ ਹੀ ਹੱਕ ਹੈ। ਜਿਹੜੇ ਗਰੀਬ ਹੁਣ ਦਸ ਦਸ ਪੰਦਰਾਂ ਪੰਦਰਾਂ ਲੱਖ ਦੀ ਗੱਡੀਆਂ ਲਈ ਫਿਰ ਰਹੇ ਆ ਜੀ, ਇਹ ਕਿੱਥੇ ਜਾਣਗੇ? ਵੀਹ ਵੀਹ ਹਜ਼ਾਰ ਰੁਪਏ ਕਿਸ਼ਤਾਂ ਹੈ ਜੀ ਕਾਗਜ਼।
ਜਿਵੇਂ ਜਿਵੇਂ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਸ਼ਹਿਰ ਦੇ ਵਿੱਚ, ਅ, ਲਗਾਤਾਰ ਜਗਾੜੂ ਰੇਹੜੀਆਂ ਦਾ ਜਾਲ ਫੈਲਿਆ ਹੋਇਆ, ਜੋ ਕਿ ਇਹਨਾਂ ਅ, ਛੋਟੇ ਹਾਥੀ ਵਾਲਿਆਂ ਦਾ ਅਤੇ ਪਿਕਅਪ ਵਾਲਿਆਂ ਦਾ ਅ, ਜਿਹੜਾ ਰੁਜ਼ਗਾਰ ਹੈ ਲਗਾਤਾਰ ਖੋਹ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਮਾਮਲੇ ਦੇ ਵਿੱਚ ਕੀ ਕਰਦੀ ਹੈ। ਜਿਵੇਂ ਕਿ ਪ੍ਰਧਾਨ ਜੀ ਨੇ ਕਿਹਾ ਕਿ ਮਾਣਯੋਗ ਹਾਈ ਕੋਰਟ ਵੱਲੋਂ ਜਿਹੜਾ ਕੇਸ ਕੀਤਾ ਸੀ, ਉਹ ਵੀ ਜਿੱਤਿਆ ਜਾ ਚੁੱਕਿਆ ਹੈ। ਜੇਕਰ ਮਾਣਯੋਗ ਹਾਈ ਕੋਰਟ ਦੇ ਜਿੱਤੇ ਹੋਏ ਕੇਸ ਦੇ ਬਾਵਜੂਦ ਇਹ ਹਾਲਾਤ ਨੇ, ਤਾਂ ਇਹਨਾਂ ਦਾ ਤਾਂ ਰੱਬ ਹੀ ਰਾਖਾ ਹੈ। Bureau report, correspondents world.